ਗੱਲ ਕਰਦੇ ਸਮੇਂ ਅਸੀਂ ਭਾਸ਼ਾ ਦੇ ਨਾਲ-ਨਾਲ ਸਰੀਰਕ ਅੰਗਾਂ ਦਾ ਵੀ ਪ੍ਰਯੋਗ ਕਰਦੇ ਹਾਂ। ਗੱਲਬਾਤ ਦੌਰਾਨ ਸਾਡੇ ਸਰੀਰ ਦੇ ਅੰਗ ਬਹੁਤ ਕੁਝ ਕਹਿ ਜਾਂਦੇ ਨੇ। ਇਹ ਸਾਡੇ ਮਨ ਦਾ ਸ਼ੀਸ਼ਾ ਹੁੰਦੇ ਨੇ। ਆਓ ਜਾਣਦੇ ਹਾਂ ਗੱਲਬਾਤ ਦੌਰਾਨ ਹੱਥਾਂ ਦੀ ਵੱਖਰੋ ਵੱਖਰੀ ਹਰਕਤ ਦਾ ਕੀ ਮਤਲਬ ਹੁੰਦਾ ਹੈ। ਦੱਸ ਦਈਏ, ਜੇਕਰ ਕੋਈ ਵਿਅਕਤੀ ਆਪਣੀ ਗੱਲਬਾਤ ਦੌਰਾਨ ਹੱਥਾਂ ਦੀ ਵਰਤੋਂ ਬਿਲਕੁਲ ਨਹੀਂ ਕਰਦਾ, ਇਸ ਦਾ ਮਤਲਬ ਉਸ ਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਹੈ ਜੋ ਉਸ ਨੂੰ ਸੁਣ ਰਹੇ ਨੇ। ਜੋ ਕਹਿ ਰਿਹਾ ਉਸ ਦੀ ਕਿਸੇ ਨੂੰ ਸਮਝ ਲੱਗੇ ਜਾਂ ਨਾ ਲੱਗੇ, ਇਸ ਦੇ ਨਾਲ ਇਸ ਵਿਅਕਤੀ ਨੂੰ ਕੋਈ ਫਰਕ ਨਹੀਂ ਪੈਂਦਾ। ਜੇਕਰ ਕੋਈ ਗੱਲਬਾਤ ਦੌਰਾਨ ਆਪਣੇ ਹੱਥਾਂ ਨੂੰ ਛੁਪਾਉਂਦਾ ਹੈ ਤਾਂ ਇਸ ਤੋਂ ਇਸ਼ਾਰਾ ਮਿਲਦਾ ਹੈ ਕਿ ਗੱਲ ਕਰਨ ਵਾਲਾ ਵਿਅਕਤੀ ਭਰੋਸੇਯੋਗ ਨਹੀਂ ਹੈ। ਜੇਕਰ ਤੁਸੀਂ ਗੱਲਬਾਤ ਦੌਰਾਨ ਆਪਣੇ ਹੱਥਾਂ ਨੂੰ ਲੁਕਾਉਂਦੇ ਹੋ ਤਾਂ ਦੂਜਾ ਵਿਅਕਤੀ ਇਹ ਸਮਝ ਸਕਦਾ ਹੈ ਕਿ ਤੁਸੀਂ ਭਰੋਸੇ ਦੇ ਲਾਇਕ ਨਹੀਂ ਹੋ। ਜੇਕਰ ਗੱਲਬਾਤ ਦੌਰਾਨ ਤੁਹਾਡੇ ਹੱਥਾਂ ਨੂੰ ਤੁਸੀਂ ਅੱਗੇ ਰੱਖਦੇ ਹੋ ਤਾਂ ਹਥੇਲੀ 45 ਡਿਗਰੀ ਦੇ ਕੋਣ ਤੱਕ ਦਿਖਾਈ ਦਿੰਦੀ ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਭਰੋਸੇਮੰਦ ਹੋ ਤੇ ਦੂਜੇ ਸਾਹਮਣੇ ਖੁੱਲ੍ਹ ਕੇ ਵਿਚਾਰ ਰੱਖਦੇ ਹੋ। ਜੇਕਰ ਗੱਲਬਾਤ ਦੌਰਾਨ ਤੁਸੀਂ ਮੁੱਠੀ ਬੰਦ ਕਰਕੇ ਰੱਖਦੇ ਹੋ, ਹੱਥਾਂ ਨੂੰ ਬੰਦ ਕਰਕੇ ਗੱਲ ਕਰਦੇ ਹੋ, ਤਾਂ ਇਸ ਦਾ ਮਤਲਬ ਤੁਸੀਂ ਗੁੱਸੇ, ਨਿਰਾਸ਼ ਅਤੇ ਅਪਮਾਨਜਨਕ ਮੂਡ ਦਾ ਪ੍ਰਗਟਾਵਾ ਕਰ ਰਹੇ ਹੋ।